ਪੰਜਾਬ ਦੀ ਹਰ ਗੱਡੀ ਨੂੰ, ਪੀਬੀ ਨੰਬਰ ਵਾਲੀ ਹਰ ਗੱਡੀ ਨੂੰ ਉਸਨੇ ਅੱਤਵਾਦ ਕਰਾਰ ਦਿੱਤਾ। ਦਿੱਲੀ ਦੇ ਵਿੱਚ ਚੋਣ ਪ੍ਰਚਾਰ ਦੇ ਲਈ ਪੰਜਾਬ ਦੀ ਸਾਰੀ ਸਰਕਾਰ ਤਾਂ ਗਈ ਹੋਈ ਹੈ, ਜਿਹਨੂੰ ਲੈ ਕੇ ਸਵਾਲ ਪਹਿਲਾਂ ਵੀ ਉੱਠ ਰਹੇ ਨੇ ਕਿ ਸਾਰੀ ਸਰਕਾਰ ਹੀ ਉੱਥੇ ਬਿਠਾਤੀ। ਇੱਥੋਂ ਤੱਕ ਕਿ ਕਾਂਗਰਸ ਦੇ ਵੀ ਵੱਡੇ ਲੀਡਰ ਉੱਥੇ ਗਏ ਹੋਏ ਨੇ, ਭਾਜਪਾ ਦੇ ਵੀ ਕਈ ਲੀਡਰ ਉੱਥੇ ਨੇ, ਔਰ ਹਰੇਕ ਦੀ ਗੱਡੀ ਪੰਜਾਬ ਵਾਲੀ ਆ, ਨਾਲ ਇੱਕ ਅੱਧੀ ਰਿਸ਼ਤੇਦਾਰਾਂ ਵਾਲੀ ਗੱਡੀ ਆ, ਅਮਲਾ ਫਾਲਾ ਸੁਰੱਖਿਆ, ਤੇ ਆਮ ਆਦਮੀ ਪਾਰਟੀ ਤਾਂ ਚਲੋ ਵੱਡੀ ਗਿਣਤੀ 'ਚ ਉੱਥੇ ਬੈਠੀ। ਸੋ ਉਹ ਸਾਰੇ ਵਰਤਾਰੇ ਤੇ ਰਾਜਨੀਤਿਕ ਤੰਜ ਕਰਨ ਦੇ ਚੱਕਰ ਦੇ ਵਿੱਚ ਸਾਹਿਬ ਸਿੰਘ ਵਰਮਾ ਹੋਰਾਂ ਦਾ ਮੁੰਡਾ ਪ੍ਰਵੇਸ਼ ਵਰਮਾ ਅਜਿਹੀ ਟਿੱਪਣੀ ਕਰ ਗਿਆ ਜਿਸ ਨੇ ਇੱਕ ਨਵਾਂ ਸਵਾਲ ਖੜ੍ਹਾ ਕਰ ਦਿੱਤਾ। ਇਹ ਸਵਾਲ ਇੱਕ ਨਵਾਂ ਫਿਕਰ ਪੈਦਾ ਕਰ ਰਿਹਾ ਹੈ ਕਿ ਸਾਹਿਬ ਸਿੰਘ ਵਰਮਾ ਨੇ ਪੰਜਾਬੀਪਣ ਤਿਆਗ ਦਿੱਤਾ? ਕੀ ਉਹਨਾਂ ਦੇ ਮੁੰਡੇ ਨੇ ਇਹ ਮੰਨ ਲਿਆ ਕਿ ਉਹ ਪੰਜਾਬੀ ਨਹੀਂ ਹੈ? ਜਿਹੜਾ ਖੁਦ ਪੰਜਾਬੀ ਰਿਹਾ ਹੋਵੇ, ਜਿਹੜਾ ਖੁਦ ਪੰਜਾਬੀ ਪਰਿਵਾਰ ਚੋਂ ਹੋਵੇ, ਪੰਜਾਬੀ ਹੋਣ ਦੇ ਨਾਤੇ ਮੁੱਖ ਮੰਤਰੀ ਦਾ ਅਹੁਦਾ ਮਿਲਿਆ ਹੋਵੇ, ਉਹਦਾ ਮੁੰਡਾ ਹੁਣ ਅਜਿਹੀ ਭਾਸ਼ਾ ਬੋਲੇ, ਇਹ ਬਹੁਤ ਮੰਦਭਾਗਾ। ਰਾਜਨੀਤੀ 'ਚ ਇਸ ਕਦਰ ਦੀ ਗਿਰਾਵਟ ਕਿ ਤੁਸੀਂ ਆਪਣੀ ਬੋਲੀ, ਆਪਣੇ ਪਿਛੋਕੜ ਤੋਂ ਮੂੰਹ ਫੇਰੋ।